ਖੜਦਾ ਅਗਲਾ ਨਾ ਪਤਾ ਨਹੀਂ ਲਊ ਕੁਣੀ
ਲਓ ਵੀ ਆਹ ਜੋੜੀ ਸਾਢੇ ਤੇਰਾਂ ਹਜ਼ਾਰ ਦੀ ਕਰਾਤੀ ਆ
ਚੱਕ ਲਓ ਨਾਲ ਦੀਆਂ ਫੜਾਓ ਪਏ।
ਬੱਲੂ ਵਾਲੇ ਵਿਸ਼ਵਜੀਤ
ਬੱਲੂ ਆਣੇ ਵਾਲੇ ਬਾਈ ਦੇ। ਬਾਈ ਨਾਂ ਕੀ ਆ ਆਪਣਾ?
ਆ ਜਾ ਬਿਸ਼ੂ ਇੱਧਰ ਆ।
ਵਿਸ਼ਵਜੀਤ, ਮੇਰਾ ਨਾਮ ਬੋਗਾ ਸਿੰਘ ਜੀ।
ਬੋਗਾ ਸਿੰਘ। ਤੇ ਬਾਈ ਸਹੀ ਵੇਚ ਗਈਆਂ?
ਹਾਂ ਬਾਈ, ਸਹੀ ਆ।
ਦਿਓ ਪੈਸੇ ਬਈ ਇੱਧਰ ਆ ਕੇ। ਬਾਈ ਆਪਣਾ ਪਿੰਡ ਕਿਹੜਾ?
ਪੱਤਰੇ ਵਾਲਾ ਜੀ।
ਪੱਤਰਿਆਂ ਵਾਲਾ, ਹਬੋਰਨੀ।
ਹਾਂਜੀ।
ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ।
ਮੈਂ ਮਾਰਦਾ ਨੀ ਸਿੱਧੇ ਤੁਸੀਂ ਦੂਈ ਦੇ ਉੱਤੇ
ਉਹ ਨਹੀਂ ਠੀਕ ਆ ਫਿਰ ਪੰਜ ਸੱਤ ਸੌ ਉਧਰ ਜਾਂ ਫਿਰ ਉਧਰ, ਹੁਣ
ਤੜਕੇ ਰੜ ਰੜ ਕਰੀ
ਇਹਨਾਂ ਨੇ ਮੈਂ
ਕੀ ਕਰੀਏ।
ਜਾਂਦੇ ਆ।
ਆਖਿਆ ਸੀ ਮੈਂ ਨੇੜੇ ਦਾ ਜੋ ਫਿਰ ਤੁਹਾਡਾ ਸਾਢੇ ਤੇਰਾਂ ਚ ਹੀ ਕਰਾ ਦਿੰਦੇ ਕਰੋ ਅਸੀਂ।
ਬਹੁਤ ਯਾਰ, ਮੈਂ ਤਾਂ ਆਪ ਅੱਕ ਗਿਆ ਇਹਨੇ ਬਾਈ ਨੂੰ ਕਹਿੰਦਾ ਮੈਂ ਯਾਰ ਨਾ ਦੇਈ
ਹਾਂ ਲੈ,
ਚੱਲ ਠੀਕ ਆ ਯਾਰ, ਬਾਈਆਂ ਦੇ ਜਵਾਕ
ਨਾ, ਉਹ ਤਾਂ ਆਵਾਜ਼ਾਂ ਮਾਰੀ ਜਾਂਦੇ ਬੰਦਾ ਮੂੰਹ ਮੰਗੀ ਨਾ ਤਾਂ ਚੀਜ਼ ਮਿਲਦੀ ਆ।
ਹੋਰ ਤੜਕੇ ਦੇ ਪੈਸੇ ਲਾਈ ਜਾਂਦੇ ਯਾਰ ਵਿਚਾਰਿਆਂ ਨੇ, ਐਵੇਂ ਆਖੀਏ ਕੱਚੇ ਪੈਸੇ ਨਹੀਂ ਲਾਏ।
ਇੱਕ ਗੱਲ ਬਾਈ ਹੋਰ ਆ,
ਬਹੁਤ ਵਧੀਆ ਜਵਾਕ
ਹਾਂ
ਤੈਨੂੰ ਮੈਂ ਦੱਸਦਾ, ਜਿਹੜੀ ਤੂੰ ਹੌਲੀ ਨੂੰ ਇਹ ਇਹਦੇ ਨਾਲੋਂ ਜ਼ਿਆਦਾ ਵਿਕੂਗੀ।
ਉਹ ਚੰਗੀ ਆ ਉਹ ਪਾਠੇ ਦੇ ਨਾਂ,
ਅੱਜ ਵੇਚ ਨਹੀਂ ਹੁਣ ਵੇਚ ਵਿਕਾਊ ਕਰ ਲੈ, ਇਹਦੇ ਨਾਲੋਂ ਜ਼ਿਆਦਾ ਵਿਕੂਗੀ ਆਹ।
ਉਹਦਾ ਕੱਲੇ ਵਜਨ ਵਾਲੀ ਆ।
ਇਹਦੇ ਚ ਵਜਨ ਵਾਲਾ, ਇਹਦੇ ਚ ਕੁਆਲਿਟੀ ਵਾਲੀ ਆ।
ਹਾਂ ਲੈ ਵੀ ਵਿਖਾ ਦਿਓ, ਦੋਵੇਂ ਕੁਆਲਟੀਆਂ ਵਿਖਾ ਦਿਓ ਬਾਈ। ਆਹ ਮੁੰਡੇ ਨੇ ਵਿਚਾਰੇ ਨੇ ਸਾਂਭੀਆਂ ਸੀਗੀਆਂ ਵਿਸ਼ਵਜੀਤ ਨੇ, ਤੇ ਬਾਈ ਬਹੁਤ ਵਧੀਆ ਵਪਾਰੀ ਆ ਮੁੰਡਾ ਤੇ ਚੰਗੇ ਜਾਨਵਰ ਲਿਆਉਂਦਾ ਇਹ।
ਵਿਸ਼ਵਜੀਤ ਨੇ ਪਹਿਲਾਂ ਵੀ ਆਉਂਦਾ ਹੁੰਦਾ ਮੇਰੇ
ਠੀਕ ਆ ਬਈ, ਬਹੁਤ ਬਹੁਤ ਧੰਨਵਾਦ, ਪੈਸੇ ਦਿਓ ਬਈ। ਹਾਂ ਇੱਕ ਬਾਈ ਕੋਲੇ ਆਹ ਬੱਕਰੀ ਵਿਕਾਊ ਆ, ਇਹਦਾ ਕੀ ਮੁੱਲ ਆ?
ਇਹਦਾ ਸਤਾਰਾਂ ਹਜ਼ਾਰ ਰੁਪਏ।
ਠੀਕ ਆ, ਇਹ ਵੀ ਤੇਰੀ ਵੇਚਦੇ ਆ ਕਰਕੇ ਖੱਬਾ ਸੱਜਾ। ਇਧਰ ਆ ਬਾਈ, ਸਾਹਮਣੇ ਦਿਓ ਪੈਸੇ। ਲਾਵੇ ਗਿਣਦੇ ਪੈਸੇ, ਇਧਰ ਨਾਲ ਹੋ ਜਾਓ ਤੁਸੀਂ ਵੀ।
ਫਿਰ ਖਾਣਾ ਇਹਦਾ ਫਿਰ ਵੀ ਆ।
ਹਾਂਜੀ ਗਿਣ ਦਿਓ ਵੀ ਪੈਸੇ, ਗਿਣ ਦਿਓ।
ਪਰੇ ਕਰ ਲਾ ਬਾਈ ਇਹਨਾਂ ਨੂੰ ਚਾਹ ਵੀਡੀਓ ਬਣਾਉਣਾ ਖੜ ਕੇ।
ਹਾਂ ਸਹੀ ਆ, ਚੱਲੀ ਜਾਂਦੇ ਨੂੰ। ਲਓ ਵੀ ਬਾਈ ਆਹ ਬੱਕਰੀ ਆ ਤੇ ਆਹ ਪਾਠਾ, ਚਿੱਟੇ ਰੰਗ ਦੀ ਪਾਠਾ, ਆਹ ਪਾਠਾ ਤੇ ਆਹ ਬੱਕਰੀ ਆ।
ਕੀ ਪਿਆਰ ਏ ਜੈਤੋ ਹੀ।
ਬਾਈ ਪਿੰਡ ਕਿਹੜਾ ਆਪਣਾ? ਜੈਤੋ ਵਾਲੇ ਬਾਈਆਂ ਨੇ ਲਈ ਆ ਆਹ ਬੱਕਰੀ। ਤੇ ਬਾਈ ਆਪਣਾ ਕਿਹੜਾ ਪਿੰਡ ਆ?
ਹਜ਼ਾਰ ਰੁਪਏ
ਕੋਟ ਭਾਈ। ਲੈ ਵੀ ਕੋਟ ਭਾਈ ਬਾਈ ਦਾ ਪਿੰਡ ਆ ਤੇ ਪੂਰੇ ਨੌ ਹਜ਼ਾਰ ਦਾ ਸੌਦਾ ਕਰਤਾ। ਸਿਰੇ ਚੜਾਓ ਕੰਮ, ਬਹੁਤ ਚਿਰ ਹੋ ਗਿਆ ਇਹਨਾਂ ਦਾ ਖੱਸੀ ਝਗੜਾ ਪਿਆ ਪਿਆ ਇਹਨਾਂ ਨੂੰ। ਹੋਰ ਯਾਰ ਇਹਨੇ ਦੀ ਹੈਗੀ ਵੀ ਆ ਬਾਈ, ਇਹ ਘਾਟਾ ਨਹੀਂ ਇੰਨੇ ਚ ਤੈਨੂੰ ਕੋਈ।
ਆਏ ਤਾਂ ਕੋਈ
ਆ ਗਿਆ ਠੀਕ ਆ, ਸਾਢੇ ਅੱਠ ਆ ਚੱਕ
ਛੋੜ ਕਰ।
ਕਰਾਓ ਵੀ ਲਿਖਾਈ। ਖਾਣਾ ਸੌਦਾ
ਉਹ ਤਾਂ ਸੁਣ ਲਿਆ ਜਰਾ।
ਬਸ ਫਿਰ ਸੁਣ ਲਿਆ।
ਕਿੱਥੇ ਆ?
ਨਾ ਨਾ, ਮੈਂ ਕਿਹਾ ਨਹੀਂ ਦੇਣੇ, ਨਹੀਂ
ਉਹ ਠੀਕ ਆ, ਮੰਨ ਗੱਲ ਨੂੰ।
ਕਿਹੜੀ ਬੀਟਲ?
ਆ ਕਿੰਨਾ? ਪੰਜ ਹੈ, ਤੇਰਾਂ ਹਜ਼ਾਰ ਹੋਰ ਪਾ ਦੇ ਜੇ ਲੈਣੇ ਆ ਤਾਂ ਦੇਖ ਲੈ, ਤੇਰੀ ਮਰਜ਼ੀ।
ਪੰਜ। ਉਹ ਨਹੀਂ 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 ਨਹੀਂ, ਫਿਰ ਨਹੀਂ, ਫਿਰ ਨਹੀਂ, ਨਹੀਂ ਨਹੀਂ, ਉਹ ਨਹੀਂ ਯਾਰ, ਫਿਰ ਨਹੀਂ, ਉਹ ਨਹੀਂ, ਉਹ ਇੰਨੇ, ਉਹ ਮੈਂ ਨਹੀਂ ਇੰਨੇ ਤੇ ਚੱਲਦਾ ਡਾਕਟਰ, ਧੱਕਾ ਨਾ ਕਰੋ ਯਾਰ।
ਬਸ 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 ਸਕੈਨਰ ਦੇ ਉਹਨੂੰ,
ਫਿਰ ਮੈਨੂੰ
ਉਹ ਧੱਕ- ਧੱਕਾ ਨਾ, ਨਹੀਂ ਨਹੀਂ, ਫਿਰ ਮੈਨੂੰ ਬਾਹਲਾ ਜਗਾੜ ਮਹਿੰਗਾ। ਉਹ ਨਹੀਂ, ਉਹ ਨਹੀਂ, ਉਹ ਨਹੀਂ।
ਉਹ ਵੀ ਉਹ ਵੀ ਅੱਗੇ ਵੇਚੂਗਾ। ਬਸ ਫੜ।
ਉਹ ਦੇ ਯਾਰ ਬਾਈ।
ਉਹ ਨਹੀਂ ਯਾਰ, ਰਹਿਣ ਦੇ ਬਾਈ।
ਨੂੰ ਜਿਹੜੀ ਗੱਲ ਕਹਿਤੀ ਉਹ ਤੋਂ ਨਹੀਂ ਮੁੱਕਰਦੇ। ਹਾਂ ਉਹ ਠੀਕ ਹੈ,
ਪੈਸੇ ਕਿਹੜੇ ਤੇਰੇ ਭੱਜੇ ਜਾਂਦੇ ਮੋਬਾਈਲ ਚੋਂ ਤਾਂ।
ਉਹ ਕੋਈ ਨਹੀਂ,
ਇੰਨੇ ਦੀ ਆ ਬੰਦੇ ਆ ਤੇਰਾ ਦੋਨੇ ਜਾਂਦੇ ਆ।
ਨਹੀਂ ਦੇਣੇ ਅਠਾਰਾਂ ਨੂੰ ਨਹੀਂ ਦੇਣੇ।
ਫੜਤਾ ਖੜਤਾ ਜਾ ਫਿਰ ਖੜ ਜਾ ਫਿਰ, ਕਿਉਂ ਤੂੰ ਅੱਗ ਕੋ
ਖੜਾ ਹੀ ਆ ਮੈਂ ਤਾਂ।
ਕਿਹੜਾ ਹੀ ਉਹਦਾ।
ਮੱਚੀ ਹੈ?
ਗਿਣ ਦੇ ਬਾਈ ਨੂੰ ਪੈਸੇ। ਕਿੰਨੇ ਚ ਕਰਤੀ? ਅਠਾਰਾਂ ਚ।
ਫਰਕ ਛੇ, ਕੋਈ ਨੀ ਕੋਈ ਨੀ, ਆਰਾਮ ਨਾਲ ਕਰਦਾ। ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਲਿਖਾਈ
ਲਓ ਵੀ ਆਹ ਜਿਹੜੇ ਜੋੜਾ ਇਹਦਾ ਸੌਦਾ ਸਿਰੇ ਚੜ ਗਿਆ। ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ ਦੋਸਤੋ। ਆਹ ਬੱਕਰਾ ਚਿੱਟਾ ਤੇ ਚਿੱਟੀ ਅੱਖ ਆ, ਤੇ ਆਹ ਬੱਕਰੀ ਆ।
ਸੌ ਰੁਪਏ ਨਾਲ ਪਿੱਛੇ ਰੱਖਦਾ।
ਕਿੰਨੇ ਦਾ ਕਰਤਾ ਬਾਈ?
ਬਥੇਰਾ ਬਹੁਤ ਪੈ ਗਿਆ ਸਿਆਪਾ।
ਪਝੱਤਰ ਸੌ ਦੀ। ਲਓ ਬਈ ਬਾਈ ਅੰਗਰੇਜ਼ ਨੇ ਲੈ ਲਈ, ਬੱਲੂਆਣੇ ਵਾਲੇ ਨੇ ਪਝੱਤਰ ਸੌ ਦੀ। ਪੈਸੇ ਦੇ ਤੇ ਬਾਈ?
ਦੇ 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 ਆਪਣੇ ਕੋਲ ਸੀ ਵੜੰਗੀ।
ਕਿਹਦੇ ਕੋਲੇ ਸੀ? ਤੇਰੇ ਕੋਲੇ ਸੀ। ਕਿਹੜਾ ਪਿੰਡ ਆ? ਵੜੰਗਾ। ਬਹੁਤ ਵਧੀਆ ਵੇਗੀ ਬਾਈ ਤੇਰੀ।